ਇਧਰਲੀ ਸਾਈਡ ਸਾਡੇ ਦਰਮਿਆਨ ਪਾਇਲ ਮੈਡਮ ਜੀ ਵੀ ਆ ਗਏ ਆ।
ਪਿਛਲੇ ਦਿਨੀਂ Payal Param, ਜੋ ਕਿ ਇੱਕ ਮਾਡਲ ਨੇ, ਉਹਨਾਂ ਦਾ ਸਨਮਾਨ ਕਿਸੇ ਕਬੱਡੀ ਟੂਰਨਾਮੈਂਟ ਤੇ ਕੀਤਾ ਗਿਆ ਸੀ। ਪਰ ਹੁਣ ਕੁਝ ਲੋਕ ਉਹਨਾਂ ਦੀ ਵੀਡੀਓ ਥੱਲੇ ਕਮੈਂਟ ਕਰ ਰਹੇ ਨੇ ਕਿ ਇਹਨਾਂ ਦੇ ਸਨਮਾਨ ਤੋਂ ਚੰਗਾ ਤੇ ਕਿਸੇ ਗਰੀਬ ਨੂੰ ਦਾਨ ਦੇ ਦਿੰਦੇ ਜਾਂ ਕਿਸੇ ਹੋਰ ਮਾੜੇ ਪਲੇਅਰ ਦਾ ਸਨਮਾਨ ਜਿਹੜਾ ਕਿ ਕਰ ਦਿੰਦੇ ਜਾਂ ਹੋਰ ਵੀ ਕੋਈ ਪੁੰਨ ਦਾ ਕੰਮ ਕਰ ਦਿੰਦੇ, ਇਹਨਾਂ ਨੂੰ ਰੱਜਿਆਂ ਨੂੰ ਤੇ ਹੋਰ ਕੀ ਰਜਾਉਣਾ। ਇਸ ਦੇ ਰਿਲੇਟਡ Payal Param ਦਾ ਜੋ ਰਿਪਲਾਈ ਆਇਆ, ਉਹ ਤੁਹਾਨੂੰ ਅਸੀਂ ਅੱਗੇ ਪੜ੍ਹ ਕੇ ਸੁਣਾਉਂਦੇ ਹਾਂ। ਉਹਨਾਂ ਲਿਖਿਆ ਕਿ ਨਾ ਮੈਂ ਕੋਈ ਵੱਡੀ ਬਹੁਤੀ ਸਟਾਰ ਹਾਂ ਤੇ ਨਾ ਹੀ ਮੈਂ ਕੋਈ ਐਕਟਰ ਹਾਂ। ਮੈਂ ਤਾਂ ਸਿਰਫ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹਾਂ, ਜੋ ਕਿ ਵੀਡੀਓ ਦੇ ਜ਼ਰੀਏ ਲੋਕਾਂ ਦੇ ਸਾਹਮਣੇ ਫੇਮਸ ਹਾਂ। ਬਾਕੀ ਧੰਨਵਾਦ ਉਹਨਾਂ ਦਾ ਜੋ ਮੈਨੂੰ ਇੰਨੀ ਸਪੋਰਟ ਕਰਦੇ ਨੇ ਤੇ ਧੰਨਵਾਦ ਉਹਨਾਂ ਦਾ ਵੀ ਜੋ ਮੈਨੂੰ ਇੰਨਾ ਹੇਟ ਵੀ ਕਰਦੇ ਨੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੋ Payal Param ਦਾ ਸਨਮਾਨ ਹੋਇਆ, ਉਹ ਹੋਣਾ ਚਾਹੀਦਾ ਸੀ ਕਿ ਨਹੀਂ, ਜਾਂ ਕਿਸੇ ਹੋਰ ਪਲੇਅਰ ਦਾ ਸਨਮਾਨ ਹੋਣਾ ਚਾਹੀਦਾ ਸੀ, ਇਹ ਸਾਨੂੰ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਐਸੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।